ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲਾ ਖਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ।
ਖਵਾਲੀ ਖਵਾਲੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਛੇ ਗਾਵਾਂ ਦਿਖਾਉਣੀਆਂ, ਜਿਨ੍ਹਾਂ ਚ ਲਗਭਗ ਸੂਈਆਂ ਹੀ ਆ ਗਾਵਾਂ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀ ਕੋਈ ਗੱਭਣ ਹੈ ਆਪਣੀ ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਹਰਪ੍ਰੀਤ ਵੀਰ ਜੀ ਠੀਕ ਠਾਕ ਜੇ?
ਹੋਰ ਠੀਕ ਠਾਕ ਜੀ? ਸਭ ਠੀਕ ਠਾਕ ਜੀ।
ਹੋਰ ਸੁਣਾਓ?
ਤੇ ਨਾਮ ਦੱਸ ਦਿਆ ਕਰੀ ਆਪਣਾ।
ਨਾਮ ਵੀਰ ਜੀ ਆਪਣਾ ਹਰਪਾਲ, ਪਿੰਡ ਖੁਹਾਲੀ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਤੇ ਮੋਬਾਈਲ ਨੰਬਰ ਹੈਗਾ ਅਠਾਨਵੇਂ ਜ਼ੀਰੋ ਪੈਂਤੀ ਤੇ ਪੈਂਤੀ ਇੱਕ ਸੌ ਅੱਠ।
ਹਾਂਜੀ, ਠੀਕ ਆ।
ਹਾਂਜੀ, ਅੱਜ ਗਾਈ ਹਰਪ੍ਰੀਤ ਵੀਰ, ਸੂਈਆਂ ਹੀ ਸੂਈਆਂ।
ਅੱਜ ਗਾਵਾਂ ਹੀ ਆ ਸਾਰੀਆਂ ਹਨਾ? ਸੂਈਆਂ ਹੀ ਆ ਲਗਭਗ ਹਨਾ ਜੀ?
ਹਾਂਜੀ ਹਾਂਜੀ।
ਸਾਰੀਆਂ ਸੂਈਆਂ ਵਾ। ਤੇ ਪਹਿਲਾਂ ਕਿਹੜੀ ਤੋਂ ਕਰ ਲਈ ਸ਼ੁਰੂਆਤ?
ਸ਼ੁਰੂਆਤ ਇਹ ਤੋਂ ਕਰਨੀ ਆ, ਤੁਹਾਡੇ ਗਾੜੀ ਵੀਰ ਭਰਾ ਆਇਆ ਤੇ ਉਹਨੇ ਹੁਣੇ ਲੈ ਲਈ ਆ।
ਅੱਛਾ ਅੱਛਾ, ਇਹ ਹੁਣ ਤੋਂ ਪਹਿਲਾਂ ਹੀ ਵੇਖੀ ਹੈ, ਤਾਜ਼ੀ ਸੂਈ ਹੈ ਨਾ ਇਹ ਵੀ।
ਹਾਂਜੀ, ਹੁਣੇ ਵਿਕੀ ਹੈ, ਤਾਜੀ ਸੂਈ ਰਾਤ ਦੀ।
ਠੀਕ ਹੈ। ਤੇ ਇਹਦਾ ਸੌਦਾ ਜਿਹੜਾ ਆਉਣ ਤੋਂ ਪਹਿਲਾਂ ਹੋ ਗਿਆ ਵਾ।
ਹਾਂਜੀ, ਜਰਸੀ ਵੱਛੀ ਤੇ ਹੁਣੇ ਵੀਰ ਆ ਗਿਆ ਤੜਕੇ ਮਾਰਨਿੰਗ ਤੇ ਉਹਨੇ ਲੈ ਲਈ।
ਤੇ ਇੱਕ ਆਹ ਗਾਂ ਤੇ ਤੁਹਾਡੀ ਜਿੱਡੀ ਜੇ ਪੂਰੀ।
ਹਾਂਜੀ, ਇਹ ਵੇਖੋ ਵੀ ਕਿੱਥੇ ਆਉਂਦੀ
ਆਹ ਇੱਕ ਵਾਰੀ ਦੂਰ ਤੋਂ ਤੁਹਾਨੂੰ ਦਿਖਾਉਂਦੇ ਆ, ਦੇਖ ਸਕਦੇ ਜੇ ਪੂਰੇ ਵੀਰ ਦੇ ਮੋਢੇ ਦੇ ਬਰਾਬਰ ਆ ਜਿਹੜੀ ਗਾਂ, ਉੱਚੀ ਆ ਮਾਸਾ ਫਿਰ ਵੀ।
ਮਾਤਾ। ਹਰਪ੍ਰੀਤ ਜੀ, ਛਿੱਗੀ ਜੇ ਮੂੰਹ, ਦੂਸਰਾ ਸੂਆ ਜੇ।
ਅੱਛਾ ਅੱਛਾ
ਹਾਂਜੀ, ਤੇ ਵੀਹ ਕਿਲੋ ਬੋਲੀ ਤਿਆਰ, ਖੁੱਲੀ ਡੁੱਲੀ।
ਅੱਛਾ, ਵੀਹ ਲੀਟਰ ਬੋਲੀ ਤਿਆਰ ਆ।
ਹਾਂ, ਇਹ ਤੀਸਰੇ ਦਿਨ ਦੀ ਸੂਈ ਥੱਲੇ।
ਅੱਛਾ, ਇਹ ਕਿੰਨਾ ਦੁੱਧ ਕਰ ਜੂਗੀ?
ਹਾਂਜੀ, ਦੁੱਧ ਹਰਪ੍ਰੀਤ ਵੀਰ ਜੀ ਖੁੱਲਾ ਡੁੱਲਾ ਪੰਜੀ ਕਿਲੋ।
ਅੱਛਾ, ਬਾਕੀ ਜਿੱਦਾਂ ਕੱਦ ਕਾਠ ਆ, ਬਾਕੀ ਚਲੋ ਇੰਨਾ ਕੁ ਕੱਢਣਾ ਵੀ ਚਾਹੀਦਾ ਇਹਨੂੰ।
ਹਾਂਜੀ, ਬਾਕੀ ਸੀਲ ਠੰਡੀ ਆ ਤੇ ਥਣ ਥੁਣ ਵੀ ਬਹੁਤ ਜ਼ਿਆਦਾ ਚੰਗਾ, ਮਗਰਲਾ ਥਣ ਵੀ ਅਗਲੇ ਥਣ ਜਿੰਨਾ ਹੀ ਕਰ ਜਾਂਦੀ ਪੰਪ ਕੇ। ਤੁਹਾਨੂੰ ਧਾਰਾ ਮਾਰ ਕੇ ਵਿਖਾਵਾਂਗੇ।
ਤੋਰੋ ਹਾਂ ਫਿਰ।
ਤੇ ਹਰਪ੍ਰੀਤ ਵੀਰ ਜੀ ਕੱਲਾ ਕੱਦ ਹੀ ਨਹੀਂ ਆ, ਵੇਲੇ ਹੀ ਵੇਖੋ ਚੱਡੀ।
ਕੱਦ ਕਾਠ ਵੇਲ ਦੀ ਇਸ ਤਰ੍ਹਾਂ ਚੰਗੀ ਹੈ ਵੀ, ਕਾਲੇ ਰੰਗ ਦੀ ਗਾਂ ਵਾ। ਤੇ ਇਹੋ ਜਿਹੀਆਂ ਗਾਵਾਂ ਜਿੱਦਾਂ ਕੱਦ ਕਾਠ ਥੋੜਾ ਘੱਟ ਵੇਖਣ ਨੂੰ ਮਿਲਦਾ, ਇਹ ਕਿ ਸ਼ੌਕੀਨ ਵੀਰ ਨੇ ਖੜਨੀ ਹੈ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਹੈ, ਅਜੇ ਰੱਜੀਆਂ ਰੁੱਜੀਆਂ ਨਹੀਂ ਆ ਪੂਰੀਆਂ।
ਤੁਹਾਨੂੰ ਪਤਾ ਹਰਪ੍ਰੀਤ ਵੀਰ ਜੀ ਡੰਗਰ ਰਾਜਦਾਰ ਰੂਜਾ ਨੇ, ਬਾਕੀ ਸੀਲ ਠੰਡੀ ਵੇਖੋ ਕਿੰਨੀ, ਕੋਈ ਗੱਲ
ਹਾਂ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ। ਹਾਂ ਦੇਖ ਸਕਦੇ, ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਹੈ।
ਪੂਰਾ। ਹਰਪ੍ਰੀਤ ਵੀਰ ਜੀ ਮਾੜਾ ਬੱਚਾ ਲਾ ਕੇ ਫੋਨੇ ਹੋਰ ਐਨਾ ਹੀ ਕਰ ਜਾਂਦੀ ਹੈ।
ਠੀਕ ਆ, ਚਲੋ ਲੈ ਜਾਓ ਫਿਰ।
ਹਾਂਜੀ,
ਦਿਖਾ ਦਿਓ ਚਵਾ ਵੀਰ ਜੀ ਫਿਰ ਇਹਦਾ, ਫੇਰ ਹੀ ਮੁੱਲ ਦੱਸਦੇ। ਆਹ ਬੱਚਾ ਜਿਹੜਾ ਇਹਦਾ ਤਾਜ਼ਾ ਹੀ ਬੱਚਾ ਜਿਹੜਾ, ਹੱਲੇ ਬਹੁਤੇ ਦਿਨਾਂ ਦਾ ਨਹੀਂ ਹੈ।
ਨਹੀਂ ਪਰਸੋਂ ਹੀ ਸੂਈ ਹਰਪ੍ਰੀਤ ਵੀਰ ਜੀ, ਆਪਣੇ ਕੋਲ ਆਉਂਦੇ ਆ ਸਾਰੀ ਸੂਈ ਹੈ।
ਅੱਛਾ, ਤੁਹਾਡੇ ਕੋਲ ਹੀ ਸੂਈ ਆਣ ਕੇ।
ਹਾਂ, ਉਹ ਵੀਰ ਤੇ ਆਂਦੇ ਜਰਸੀ ਦਾ ਟੀਕਾ ਲਾਇਆ, ਪਰ ਇਹ ਆਪਣੀ ਤੇ ਬੱਚਾ ਲੈ ਕੇ ਖੜਾ।
ਠੀਕ ਹੈ।
ਹਾਂਜੀ, ਖਾਓ ਨੂੰ
ਆਹ ਦੇਖ ਸਕਦੇ ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ ਹੈ
ਬਹੁਤਾ ਟੌਪ ਦਾ ਥਣ ਹੈ ਵੀਰ ਜੀ।
ਤੇ ਬਿਲਕੁਲ ਮੋਟੀ ਧਾਰ ਆ। ਇਹ ਵੀ ਜੇ ਕਿ ਸ਼ੌਕੀਨ ਵੀਰ ਨੇ ਰੱਖਣੀ ਉਹਨਾਂ ਵੀਰਾਂ ਵਾਸਤੇ ਆ।
ਦੁੱਧ ਰੁਪਏ ਵੀਰ ਜੀ ਖੁੱਲਾ, ਦੇਖੋ ਚਟਾ, ਇੱਕ ਨੰਬਰ ਦੁੱਧ ਚਟਾ।
ਠੀਕ ਹੈ ਜੀ,
ਕਰਾ ਚਵਾਈ ਆ ਹੋਰ ਜ਼ਿਆਦਾ ਬਣਦੀ ਹੈ ਤੇ ਦੂਜੀ ਵੀ ਵਧੀਆ ਬਣਦੀ।
ਠੀਕ ਹੈ।
ਕਿਲੋ ਚੋਈ ਗਈ, ਪੰਜ ਚਾਰ ਧਾਰਾਂ ਮਾਰੀਆਂ ਜੀ।
ਬਾਕੀ ਇਸ ਤਰ੍ਹਾਂ ਇਹ ਆ ਵੀ ਜਿੰਨੀ ਵੀ ਆ ਹੈਗੀ ਸਫਾਈ ਆ।
ਹਾਂਜੀ,
ਤੇ ਮੁੱਲ ਵੀ ਇਹਦਾ ਫਿਰ
ਬੋਲਾ ਰੁਪਏ ਵੀਰ ਜੀ ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰੀਏ।
ਮੁੱਲ ਦੇ ਵੱਛੀ ਰੁਪਏ ਵੀਰ ਜੀ ਲੱਖ ਹੀ ਕਰਾਉਂਦੀ ਹੈ।
ਹਾਂਜੀ ਹਾਂਜੀ,
ਹਾਂਜੀ, ਕਰਾਉਂਦੀ ਆ ਨਾ, ਤੇ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ,
ਕਰ ਦੋ ਮਾਨਤਾ ਨਾ ਵੀ
ਖੁੱਲੇ ਕਰ ਦਈਏ
ਖੁੱਲਾ ਜਾਇਜ਼ ਇਹ ਵੀ ਜਾਵੇ ਪਹਿਲੇ ਫੋਨ ਤੇ ਹੀ ਕਿ।
ਪਹਿਲੇ ਫੋਨ ਤੇ ਵੀਰ ਭਰਾ। ਚਲੋ ਪੰਜੀ ਕਿਲੋ ਰੁਪਏ ਵੀਰ ਜੀ ਵਧੀਆ ਨਾਰਮਲ, ਤੇ ਗਰਮੀ ਵੀ ਨਹੀਂ ਇਹਨੇ ਮਨਾਉਣੀ ਬੈਠਨੇ ਐ ਵਧੀਆ, ਬੜਾ ਵਧੀਆ ਵੀ ਗਰਮੀ ਹੋਣਾ ਚਲੋ ਹੈਗੀ ਐ, ਤਮਾਸ਼ੇ ਹੀ ਲੱਗਣ ਡਿਆ, ਪਰ ਨੌ ਗਰਮੀ ਨਹੀਂ ਕੋਈ ਮਨਾਉਂਦੀ।
ਅੱਛਾ, ਹਾਂਜੀ ਹਾਂਜੀ। ਹੁਣ ਚਲੋ ਹੁਣ ਪੰਜ ਸੱਤ ਦਸ ਦਿਨ ਆ ਬਸ, ਫਿਰ ਮੌਸਮ ਸੈੱਟ ਹੋ ਜਾਣਾ ਵਾ।
ਤੇ ਬਸ ਬਸ ਹਾਂ ਬਿਲਕੁਲ ਮੌਸਮ ਸੈੱਟ ਹੋ ਜਾਣਾ ਤੇ ਇਹਨੇ ਪੰਜੀ ਕਿਲੋ, ਪੰਜੀ ਸਤਾਈ ਭਾਵੇਂ ਅਠਾਈ ਦੇ ਦੇ ਅੱਗੇ ਵੀਰਾਂ ਦੀ ਸੇਵਾ ਵਾ।
ਹਾਂਜੀ,
ਤੇ ਪਚਾਸੀ ਹਜ਼ਾਰ ਦੀ ਦੇ ਦਈਏ,
ਕਰ ਦਿਓ ਦੋ ਕੁ ਹਜ਼ਾਰ ਦਾ ਮਾਨ ਹੋਰ।
ਪੰਜ ਦਾ ਹੀ ਕਰ ਦਈਏ, ਪਚਾਸੀ ਦੀ ਦੇ ਦਈਏ, ਅੱਸੀ ਦੀ ਦੇ ਦਈਏ।
ਅੱਛਾ, ਅੱਸੀ ਦੀ ਕੇ ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ, ਹੋਰ ਕਰ ਦਈਏ,
ਚਲੋ ਠੀਕ ਹੈ, ਬਾਕੀ ਹੋਰ ਕਰ ਦਿਓ ਫਿਰ, ਕਰ ਦਿਓ ਯੈਸ ਨੋ ਹੀ ਫਿਰ ਬਿਲਕੁਲ ਹੀ
ਯੈਸ ਨਾ ਹੋਈ, ਦੋ ਹੋਰ ਛੱਡ ਦਈਏ, ਅਠੱਤਰ ਦੀ ਦੇ ਦਈਏ।
ਅਠੱਤਰ ਹਜ਼ਾਰ ਦੀ ਦੇ ਦਿਓ।
ਹਾਂਜੀ, ਬਾਕੀ ਮੌਕੇ ਤੇ ਵੀਰ ਭਰਾ ਦਾ ਮਾਨਤਾਨ ਜੇ ਦੂਰ ਨੇੜੇ ਜਦ ਚੱਲ ਜੂ ਫੇਰ ਕਰ ਦਾਂਗੇ।
ਠੀਕ, ਬਾਕੀ ਮੌਕੇ ਤੇ ਹੋ ਜਾਊਗਾ ਹੋਰ ਮਾਨਤਾ ਨਾ।
ਹਾਂਜੀ,
ਬਾਕੀ ਵੀਹ ਲੀਟਰ ਕੋਈ ਬੋਲਾ ਚੋ ਕੇ ਲੈ ਜੇ ਆਪਣਾ।
ਖੁੱਲਾ ਡੁੱਲਾ ਰੁਪਏ ਵੀਰ ਜੀ, ਕੋਈ ਕੰਡੇ ਤੇ ਮਿਣ ਕੇ ਲੈ ਜੇ, ਕੋਈ ਉਦਾਂ ਚੋ ਕੇ ਲੈ ਜੇ।
ਤੇ ਆਹ ਜਿਹੜੀ ਗਾਂ ਜੇ।
ਪਹਿਲਣਾ ਰੁਪਏ ਵੀਰ ਜੀ ਇਹ ਵੀ ਦੰਦੋਂ ਚੌਕੀ ਤੋਂ ਛਿੱਗੀ ਹੋਣ ਡਈ ਜੇ, ਦੁੱਧ ਚੌਦਾਂ ਕਿਲੋ ਜੇ, ਤੇ ਸੂਈ ਨੂੰ ਇਹਨੂੰ ਤਕਰੀਬਨ ਦੋ ਢਾਈ ਮਹੀਨੇ ਹੋ ਗਏ ਆ, ਤੇ ਇੱਕ ਮਹੀਨਾ ਦੇ ਸੱਤ ਅੱਠ ਦਿਨ ਹੋ ਗਏ ਆ ਟੀਕਾ ਭਰੇ ਨੂੰ, ਜਿੱਦਾਂ ਵੀਰ ਹੋਣਾ ਦੱਸਿਆ ਹੈ।
ਅੱਛਾ, ਠੀਕ ਹੈ। ਅੱਛਾ ਅੱਛਾ ਅੱਛਾ।
ਤਿੰਨ ਮਹੀਨੇ ਵੀ ਕੋਈ ਸੂਈ ਨੂੰ ਵੀਰ ਲਾ ਸਕਦਾ ਵਾ। ਠੀਕ ਹੈ, ਕੱਦ ਕਾਠ ਇਹਦਾ ਵੀ ਓਡਾ ਹੀ ਆ, ਤੇ ਬਾਕੀ ਇਹ ਫਾਰਮ ਚੋਂ ਲਈ ਜੇ।
ਬਾਕੀ ਕੱਦ ਕਾਠ ਪੂਰਾ ਇਹਦਾ ਵੀ ਉਹਦੇ ਜਿੱਡਾ ਹੀ ਹੈ। ਅੱਛਾ,
ਹਾਂਜੀ, ਤੇ ਖੁੱਲੀ ਰਹਿੰਦੀ ਸੀ ਉੱਥੇ
ਕੱਦ ਕਾਠ ਇਹਦਾ ਵੀ ਪੂਰਾ ਜਵਾਨ ਹੈ, ਵੀ ਇਹਦਾ ਬੱਚਾ ਨਹੀਂ ਹੈਗਾ ਹੁਣ।
ਬੱਚੇ ਉਹ ਮੜਾਂ ਜੀ, ਤੇ ਚੋਣ ਚਾਣ ਇਹਦੀ ਬਹੁਤ ਜ਼ਿਆਦਾ ਚੰਗੀ ਆ।
ਗਾਂ ਵੀ ਟੀਕਾ ਭਰਿਆ ਵਾ। ਇਹ ਵੀ ਹੈਗੀ ਜਰਸੀ ਕ੍ਰੋਸ 'ਚ ਆ, ਸੋਹਣੀ ਵੈੜ ਆ ਤਰ੍ਹਾਂ।
ਹਾਂਜੀ ਯਾਰ ਵੀਰ
ਹਵਾਨੇ ਦੀ ਧੱਕ ਥੋੜੀ ਗਾਂ ਨੂੰ ਜ਼ਿਆਦਾ ਰੱਖਦੀ ਆ। ਅੱਜ ਲੈ ਆਓ ਜੀ।
ਤਾਂ ਵੀਰ ਜੀ ਸੀਲ ਠੰਡੀ ਆ ਹੈਗੀ, ਜਿੱਥੇ ਮਰਜ਼ੀ ਥੱਲੇ ਬਹਿ ਜਾਓ, ਕੋਈ ਗੱਲ ਨਹੀਂ ਹੈਗੀ।
ਇਹ ਵੀ ਠੰਡੀ ਤੇ ਹੀ ਆ। ਥਣ ਇਹਦੇ ਵੀ ਦੇਖ ਸਕਦੇ ਜੀ, ਪਸਮਾ ਕੇ ਥਣ ਵਧੀਆ ਕੱਢ ਜਾਣਾ ਵਾ।
ਇਹ ਹੋਰ ਬਾਹਰ ਵੀਰ ਜੀ ਕੱਢ ਜਾਂਦੀ ਹੈ ਥਣ। ਹਾਂਜੀ, ਹੋਰ ਕੱਢ ਜਾਂਦੀ ਯਾਰ ਵੀਰ ਜੀ।
ਲੈ ਜਾਓ।
ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਹਰਪ੍ਰੀਤ ਵੀਰ ਜੀ ਪੰਜਾਹ।
ਅੱਛਾ, ਪੰਤਾਲੀ ਦੇ ਦਈਏ,
ਹਾਂਜੀ, ਕਿੰਨੇ ਦੇ ਦਈਏ? ਪੰਤਾਲੀ ਦੇ ਦਈਏ। ਪੰਤਾਲੀ ਚੋਂ ਤਿੰਨ ਹੋਰ ਛੱਡ ਦਈਏ ਨਾ, ਬਤਾਲੀ ਹਜ਼ਾਰ ਦੀ ਮਿੰਟੋ ਮਿੰਟ ਹੀ ਕਰ ਦਈਏ ਹੁਣ।
ਬਤਾਲੀ ਹਜ਼ਾਰ ਦੀ। ਤੇ ਦੁੱਧ ਚੌਦਾਂ ਲੀਟਰ ਘਰੋਂ ਚਵਾ ਗਏ।
ਦੁੱਧ ਚੌਦਾਂ ਤੇਰਾਂ ਚੌਦਾਂ ਲੀਟਰ ਪੂਰਾ ਬਣਾ ਕੇ, ਚਲੋ ਕਿਲੋ ਅੱਧਾ ਕਿਲੋ ਦਾ ਡੰਗਰ ਤੁਹਾਨੂੰ ਪਤਾ ਫਰਕ ਪਾਉਂਦਾ ਰਹਿੰਦਾ ਥੋੜਾ।
ਹਾਂਜੀ ਹਾਂਜੀ।
ਹਾਂਜੀ, ਤੇਰਾਂ ਚੌਦਾਂ ਲੀਟਰ ਖੁੱਲਾ ਦੁੱਧ ਹੈ।
ਤੇ ਆਹ ਜਿਹੜੀ ਜੀ?
ਹਰਪ੍ਰੀਤ ਵੀਰ ਜੀ, ਇਹਨੂੰ ਸੂਈ ਨੂੰ ਵੀਹ ਪੰਜੀ ਦਿਨ ਹੋ ਗਏ ਜੇ।
ਅੱਛਾ
ਪਰਸੋਂ ਸਾਡੇ ਘਰ ਬੱਚਾ ਮਰਿਆ, ਵੀਰ ਭਰਾ ਕੈਮਰੇ ਲੱਗੇ ਜਿਹੜਾ ਮਰਜ਼ੀ ਭਾਵੇਂ, ਹੋ ਗਏ ਸੱਤ ਅੱਠ ਦਿਨ ਆਏ ਸਾਡੇ ਕੋਲ ਆਈ ਨੂੰ।
ਅੱਛਾ ਅੱਛਾ
ਪਹਿਲੋਂ ਦੋ ਕੁ ਦਿਨ ਨੇ ਜੀ ਜੂ ਨਹੀਂ ਲਾਇਆ, ਜਿਹੜਾ ਮਰਜ਼ੀ ਵੀਰ ਭਰਾ ਕਢਾ ਕੇ ਵੇਖ ਲੈ ਕੈਮਰੇ 'ਚ, ਸਾਡਾ ਵੀਡੀਓ ਵੀ ਹੈਗੀ ਆ।
ਅੱਛਾ।
ਹਾਂਜੀ, ਦੁੱਧ ਦੇ ਹਰਪ੍ਰੀਤ ਸਾਹਿਬ ਵੀਰ ਜੀ ਦਸ ਕਿਲੋ ਤਿਆਰ ਆ, ਨੌ ਹੀ ਵੀਰਾਂ ਨੂੰ ਕਰਕੇ ਦੇਣਾ।
ਤੇ ਹੁਣ ਦੁੱਧ ਤੇ ਉਸ ਤਰ੍ਹਾਂ ਠੰਡੀ ਧੀਰੀ ਆ?
ਉਦਾਂ ਠੰਡੀ ਧੀਰੀ ਆ, ਹੁਣ ਇਦਾਂ ਹੀ ਮਿਲ ਪੈਂਦੀ, ਵੰਗਾ ਲਾ ਕੇ ਕੋਈ ਭੜਾ ਨਹੀਂ, ਕੁਝ ਨਹੀਂ ਕਰਨਾ, ਇਦਾਂ ਹੀ ਮਿਲ ਪੈਂਦੀ ਹੈ।
ਅੱਛਾ, ਤੋਰੋ ਫਿਰ ਇਹਨਾਂ ਵੀ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ,
ਬੜਾ ਚੰਗਾ ਹਰਪ੍ਰੀਤ ਵੀਰ ਜੀ ਥਣ ਲੱਗਾ ਇਹਨੂੰ, ਪਿਓਰ ਸ਼ਾਹੀ ਵਾਲਾ ਜੀ ਨਾਲ ਹੈ ਠੰਡੀ
ਸਾਹੀਵਾਲ ਚ ਆ ਤੇ ਜੰਮੀ ਪਲੀ ਪੂਰੀ ਆ, ਸਾਂਭੀ ਕਿਸੇ ਵੀ ਨੂੰ ਚੰਗੀ ਰੀਝ ਨਾਲ ਵਾ। ਹੁਣ ਨੌ ਦਸ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਬੱਚਾ ਇਹਦਾ ਮਰ ਗਿਆ ਵਾ ਤੇ ਮਹੀਨੇ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਸੂਈ ਨੂੰ ਹੋ ਗਿਆ। ਲੈ ਜਾ। ਬਾਕੀ ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਗਾਵਾਂ ਦਾ। ਜੇ ਕਿਸੇ ਨੇ ਚਲੋ ਘਰੇ ਰੱਖਣਾ, ਘਰੇ ਵਰਤਣ ਵਾਸਤੇ ਖੜਨੀ, ਉਹਨਾਂ ਵੀਰਾਂ ਵਾਸਤੇ ਚੰਗੀ।
ਬਹੁਤ ਚੰਗੀ ਹਰਪ੍ਰੀਤ ਵੀਰ ਜੀ, ਛੇ ਸੈਂਪਲ ਆਊਗਾ।
ਬਾਕੀ ਦੁੱਧ ਦੀ ਕੁਆਲਿਟੀ ਵੀ ਚੰਗੀ ਹੁੰਦੀ ਇਹਨਾਂ ਗਾਵਾਂ ਦੀ।
ਹਰਪ੍ਰੀਤ ਵੀਰ ਜੀ, ਇਹਦੇ ਦੁੱਧ ਬਾਰਾਂ ਤੇਰਾਂ ਕਿਲੋ ਸੀ ਪਹਿਲੋਂ, ਕੋਈ ਨੇ ਆ ਕੇ ਜੀ ਨਹੀਂ ਲਾਇਆ, ਉਹਦੇ ਕਰਕੇ ਘਟਾ ਗਈ, ਹੁਣ ਬੱਚੇ ਕਰਕੇ ਥੋੜਾ ਜਿਹਾ ਘਟਾ ਗਈ ਆ, ਤਾਂ ਕਰਕੇ ਨੌ ਕਿਲੋ ਕਰਕੇ ਦੇਣੀ ਆ ਤੇ ਨੌ ਪੱਕਾ ਨਿਕਲੂ ਲੀਟਰ ਵਾਲਾ ਹੀ ਜਿਹੜਾ ਮਰਜ਼ੀ।
ਅੱਛਾ, ਤੇ ਮੁੱਲ ਫਿਰ ਇਹਦਾ?
ਮੁੱਲ ਛੋਟਾ ਹੀ ਕਰ ਦਿੰਦਾ ਹਰਪ੍ਰੀਤ ਵੀਰ ਜੀ, ਪੰਜਾਹ ਪਚਵੰਜਾ ਹਜ਼ਾਰ ਦੀ, ਚਾਲੀ ਦੀ ਦੇ ਦਈਏ।
ਹਾਂਜੀ, ਕਰ ਦਈਏ ਮਾਨਤਾ ਨਾ, ਪੈਂਤੀ ਦੇ ਦਈਏ।
ਦੱਸੋ ਕਿੰਨਾ ਕਰ ਦੇ? ਪੈਂਤੀ ਧੱਕਾ ਜਾਣਾ, ਚਲੋ ਤੁਸੀਂ ਕਹਿ ਤਾ ਹਰਪ੍ਰੀਤ ਵੀਰ ਜੀ ਦੇ ਦਿੰਦੇ, ਹੁਣ ਉਦਾਂ ਨੂੰ ਉੱਤੇ ਦੇਣੀ।
ਨਹੀਂ, ਠੀਕ ਹੈ ਜੀ।
ਇੱਕ ਹਰਪ੍ਰੀਤ ਵੀਰ ਜੀ ਆ ਜੇ ਤਾਜੀ ਸੂਈ ਜੇ, ਮਗਰ ਵੱਛੀ ਜੇ।
ਅੱਛਾ, ਇਹਦੇ ਮਗਰ ਵੱਛੀ ਆ,
ਹਾਂਜੀ, ਵੱਛੀ ਜੇ ਤੇ ਥੋੜੀ ਵੀਰ ਹੋਣਾ ਸਾਂਭੀ ਨਹੀਂ ਵੀਰ ਹੋਣਾ ਤੇ ਆਉਂਦੇ ਆ ਇੱਕ ਸੂਸਾ ਪਈ ਆ ਬਿਲਕੁਲ ਸੂਈ ਦੇ।
ਸਾਂਭੀ ਘੱਟ ਆ ਕਿਸੇ ਨੇ। ਕਿੰਨੇ ਦਿਨਾਂ ਦੀ ਸੂਈ ਆ?
ਹਰਪ੍ਰੀਤ ਵੀਰ ਜੀ ਤੀਜੇ ਚੌਥੇ ਦਿਨ ਦੀ ਤੁਹਾਨੂੰ ਵੱਛੀ ਵਿਖਾਉਣਾ, ਬੜੀ ਟੌਪ ਦੀ ਮਗਰ ਆਹ ਵੱਛੀ ਏ,
ਆਹ ਡੱਬੀ ਵੱਛੀ ਆ ਜਿਹੜੀ ਇਹਦੇ ਮਗਰ।
ਗਿੱਲਾ ਨਾੜੂ, ਗਿੱਲੇ ਨਾੜੂ ਦੇ ਬੱਚਾ ਵੀ ਲੱਥ ਗਿਆ, ਲੱਥ ਗਿਆ।
ਠੀਕ ਹੈ ਜੀ,
ਅੱਛਾ, ਬੱਚਾ ਬੱਚਾ ਖਿੱਚ ਲਿਆ ਹੋਊਗਾ ਨਾ ਹਰਪ੍ਰੀਤ ਵੀਰ ਜੀ।
ਚਲੋ ਕੋਈ ਨਹੀਂ, ਰਹਿਣ ਦੋ।
ਅੱਗੇ ਤਾਜੀ ਕੋਈ ਵੀਰ ਸਾਂਭ ਲੈ, ਭਾਅ ਜਾਇਜ਼ ਹੀ ਦੇ ਦੇਣਾ ਆਪਾਂ।
ਅੱਛਾ, ਕਿੰਨੇ ਕੁ ਦੁੱਧ ਵਾਲੀ ਉਤਰਾ ਇਹ?
ਹਾਂਜੀ, ਦੋ ਤਿੰਨ ਰੁਪਏ ਵੀਰ ਜੀ, ਉਦਾਂ ਭਾਵੇਂ ਇਹੋ ਤੁਹਾਨੂੰ ਪਤਾ ਜ਼ਿਆਦਾ ਨਸਲ ਹੈ, ਬਾਰਾਂ ਤੇਰਾਂ ਕਿਲੋ ਦੇ ਦੂਗੀ।
ਹਾਂਜੀ,
ਕੋਈ ਦੰਦ ਨਹੀਂ ਘਸਿਆ, ਤੁਹਾਨੂੰ ਵਿਖਾ ਦਈਏ ਇੱਕ ਵੀਰ ਭਰਾ ਸੋਚਣ ਨਾ ਵੀ ਬਹੁਤੀ ਮਾੜੀ ਆ। ਦੇਖੋ ਦੰਦ ਐ ਪੂਰੇ ਐ ਓਕੇ ਆ, ਸਾਂਭੀ ਘੱਟ ਆ ਬਸ।
ਦੰਦ ਦੁੰਦ ਕਾਇਮ ਆ, ਸਾਂਭੀ ਘੱਟ ਆ।
ਜਵਾਬ ਤੁਹਾਨੂੰ ਵਿਖਾ ਦਿੰਦਾ, ਇੱਕ ਨੰਬਰ ਹੀ ਆ। ਬਾਕੀ ਸੀਲ ਠੰਡੀ ਬਹੁਤੀ ਜ਼ਿਆਦੀ ਆ,
ਆਹ ਦੇਖ ਸਕਦੇ ਜੀ।
ਮੋਗੇ ਉਵੇਂ ਆਉਂਦੀ ਹੈ, ਉਹ ਨਹੀਂ ਕੋਈ ਚੱਕਰ ਹੈਗਾ, ਬਸ ਇਹੋ ਹੀ ਸਾਂਭੀ ਘੱਟ।
ਠੀਕ ਹੈ ਜੀ, ਖੋਲੋ ਫਿਰ ਤੋਰ ਦਈਏ।
ਠੀਕ ਆ ਰੁਪਏ ਜੀ,
ਬਾਕੀ ਇਹ ਥਣ ਵੀ ਦੇਖ ਸਕਦੇ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਹੈ।
ਹੱਥ ਦੀ ਦਵਾਈ ਵਾਲਾ ਯਾਰ ਜੀ।
ਮਗਰ ਵੀ ਇਹਦੇ ਵੱਛੀ ਆ।
ਵੱਛੀ ਆ ਜੀ, ਇਹਦੇ ਵੀਰ ਭਰਾ ਕੋਈ ਵੱਛੀ ਪਾ ਲੈ ਇਹਦੇ ਮਗਰੋਂ ਤੇ ਇਹਨੇ ਵੀ ਰਾਜੀ ਹੋ ਜਾਣਾ, ਤਾਂ ਵੀ ਵਾਧੇ ਬੰਦੀ ਹੈ।
ਹਾਂਜੀ,
ਥੋੜਾ ਤੁਰ ਬਣਾਓ।
ਇਹ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ, ਇੱਕ ਤੇ ਚਲੋ ਸਿਆਲਾਂ 'ਚ ਰਾਜੀ ਵੀ ਹੋ ਜਾਊਗੀ ਤੇ ਦੁੱਧ ਵੀ ਇਹਨੇ ਸਾਰਾ ਸਿਆਲ ਵਧੀਆ ਦੇਈ ਜਾਣਾ।
ਦੁੱਧ ਵੀ ਦੇਈ ਜਾਣਾ ਅੱਗੇ ਇੱਕ ਦੇ ਪਿੱਛੋਂ।
ਥੋੜਾ ਜਿਹਾ ਝੱਬੂ ਤੋਂ ਤੁਰਨ ਦਾ ਕਰਦੀ ਹੈ।
ਘੱਟ ਵੀਰ ਜੀ, ਨਵੀਂ ਨਵੀਂ ਆਈ ਨਾਲੇ ਕਰਕੇ ਇੱਕ ਬੱਚਾ ਲਾਤਾ ਤੇ ਕਰਕੇ ਉਹਨੂੰ ਤੁਰਨੀ ਕੋ ਐ ਨੂੰ ਤੋਰ ਦਿੰਦਾ।
ਲੈ ਜਾਓ, ਕੋਈ ਗੱਲ ਨਹੀਂ। ਕਈ ਵਾਰੀ ਪਸ਼ੂ ਚੰਗਾ ਹੁੰਦਾ ਵਾ ਤੇ ਵੀਰ ਸਾਂਭਦੇ ਘੱਟ ਆ।
ਬਾਹਰ ਵੀਰ ਜੀ ਮੁਫਤਾਂ ਵਾਲੇ ਕਰ ਦੇਣਾ। ਗਾਂ ਦਾ ਮੁੱਲ ਲੈਣਾ ਨਹੀਂ, ਵੱਛੀ ਦਾ ਲੈਣਾ ਗੱਲੀ ਦਾ ਮਗਰ ਦੀ।
ਠੀਕ ਹੈ ਜੀ,
ਹਾਂਜੀ, ਕਿੰਨੇ ਦੇ ਦੀ ਦੱਸੋ?
ਜੇ ਅੱਜ ਹੀ ਕਰ ਦੋਗੇ?
ਤਾਜੀ ਸੂਈ ਆ, ਪੰਜੀ ਹਜ਼ਾਰ ਦੀ ਰੁਪਏ ਵੀਰ ਜੀ ਦੇ ਦਈਏ।
ਕਰ ਦੋ ਮਾਨਤਾ ਹੋਰ।
ਕਿੰਨਾ ਕਰਾਉਣਾ ਜੇ?
ਬਾਈ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ ਰੁਪਏ ਵੀਰ ਜੀ ਬਿਲਕੁਲ।
ਅੱਛਾ,
ਹਾਂਜੀ, ਵੇਖ ਲਓ ਹੁਣ ਥਣ ਥਣ ਦੇ ਬਿਲਕੁਲ ਪੰਪ ਹੀ ਆ ਐ ਪ੍ਰੋਪਰ।
ਤੇ ਬਾਕੀ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਨਾ
ਦੁੱਧ ਹਰ ਰੁਪਏ ਵੀਰ ਜੀ ਸੱਤ ਕਿਲੋ ਹੈਗਾ ਇਹ ਮੌਕੇ ਦਾ,
ਤੇ ਵੇਚ ਚਾਖ ਕੇ ਤੇ ਪਾਸ ਕਰਕੇ ਹਨਾ, ਤੇ ਜੋ ਵੀ ਇਹ ਸਾਰਾ ਕੁਝ ਇੱਥੋਂ ਹੀ ਆਪਣਾ ਤਸੱਲੀ ਕਰੋ ਤੇ ਆਪਣੀ ਸਮਝਣਾ ਮਰਜ਼ੀ ਨਾਲ ਵੇਖੋ।
ਵੇਚ ਚਾ ਕੇ ਖੜ ਸਕਦੇ। ਹਾਂਜੀ ਹਰਪ੍ਰੀਤ।
ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਈ ਜੀ।